ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਟੋਲ ਪਲਾਜ਼ੇ ਦੇ ਬਿਲਕੁਲ ਨਾਲ ਜਿਹੜੀ ਦੋਸਤੋ ਸੜਕ ਮੁੜਦੀ ਆ, ਪਿੰਡ ਚੰਬਲ ਆਉਂਦੀ ਆ। ਤੇ ਬਾਈ ਜੱਸ ਹੋਰਾਂ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਹੋਰਾਂ ਦਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਦਿਖਾ ਦਾਂਗੇ ਤੁਹਾਨੂੰ, ਠੀਕ ਹੈ ਜੀ, ਤੇ ਦੋ ਮੱਝਾਂ ਹੋਣਗੀਆਂ, ਠੀਕ ਆ। ਟੋਟਲ ਪੰਜ ਨਗ ਨੇ, ਪੰਜੇ ਪਸ਼ੂਆਂ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਓਨਰ ਤੋਂ ਲੈ ਕੇ। ਤੇ ਅੱਜ ਦੋਸਤੋ ਸੋਲਾਂ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ ਨੌਂ ਵਜੇ ਦਾ ਸਮਾਂ ਹੈਗਾ, ਠੀਕ ਹੈ। ਬਾਕੀ ਐਨੀਮਲ ਜਿਹੜਾ ਵੀ ਪਸੰਦ ਆਊਗਾ, ਆਪਦਾ ਹੱਕ ਸਮਝ ਕੇ ਚਵਾਈ ਹੈ, ਤਸੱਲੀ ਇਹਨੂੰ ਪਹਿਲ ਦੇ ਲਿਆ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਕਰ ਲਿਆ ਕਰੋ ਕਿਸੇ ਵੀ ਪਸ਼ੂ ਦਾ ਦਿਖਾਈ ਗਏ ਦਾ। ਆਜੋ ਕਰਦੇ ਹਾਂ ਗੱਲਬਾਤ ਬਾਈ ਜੱਸ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਜੱਸ ਭਰਾ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬੜਾ ਧੰਨਵਾਦ ਜੀ ਆਉਣ ਦਾ। ਹੋਰ ਸੁਣਾਓ ਵੀਰ ਜੀ ਤੁਸੀਂ?
ਠੀਕ ਠਾਕ ਵੀਰੇ?
ਹਾਂਜੀ ਹਾਂਜੀ ਵਧੀਆ ਜੀ। ਤੁਹਾਨੂੰ ਸਗੋਂ ਪਹਿਲਾਂ ਆਖਿਆ, ਤੁਸੀਂ ਲੇਟ ਹੋ ਗਏ ਸਗੋਂ ਅੱਜ।
ਅੱਛਾ ਜੀ, ਚਲੋ ਅੱਗਾ ਪਿੱਛਾ ਬਿਲਕੁਲ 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 ਹੋ ਜਾਂਦਾ ਵੀਰ ਜੀ, ਵਾਧਾ ਘਾਟਾ ਅੱਗੇ ਪਿੱਛੇ ਹੋ ਜਾਂਦਾ।
ਹਾਂਜੀ, ਕੱਲ੍ਹ ਵੀ ਤੁਹਾਨੂੰ ਆਖਿਆ ਸੀ ਤੇ ਤੁਸੀਂ ਆਖਿਆ ਨਹੀਂ। ਹਾਂਜੀ ਹਾਂਜੀ
ਅੱਛਾ ਜੱਸ ਵੀਰੇ, ਪਸ਼ੂ ਅੱਜ ਪੰਜ ਵਿਕਾਊ ਆ?
ਹਾਂਜੀ, ਦੋ ਮੱਝਾਂ ਤੇ ਤਿੰਨ ਗਾਈਆਂ।
ਤੇ ਅੱਛਾ, ਗਾਵਾਂ ਕਿਵੇਂ, ਬਿਲਕੁਲ ਤਾਜ਼ੀਆਂ ਸੂਈਆਂ ਨੇ?
ਦੋ ਦੋ ਸੂਈਆਂ ਜੀ ਤਾਜ਼ੀਆਂ ਤੇ ਇੱਕ ਗੱਭਣ ਆ।
ਹਾਂ, ਇੱਕ ਗੱਭਣ।
ਹਾਂਜੀ।
ਤੇ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ?
ਮੱਝਾਂ ਨੂੰ ਇਹਨੂੰ ਪੰਦਰਾਂ ਦਿਨ ਹੋ ਗਏ, ਇਹ ਆਪਾਂ ਪਿਛਲੀ ਵੀਡੀਓ ਤੋਂ ਵੀ ਪਾਈ।
ਅੱਛਾ ਜੀ।
ਤੇ ਇਹ ਮਗਰਲੇ ਥਾਂ ਦੀ ਤਿਲ ਜਿਹੜਾ ਥਣ ਘੱਟ ਸੀ ਉਹ ਚੋ ਪਾਈ ਤੇ ਇਹ ਵੇਗੀ ਲੈ ਵੀ ਗਏ ਸੀ ਤੇ ਮੁੜ ਕੇ ਉਹਨਾਂ ਵੱਡੀ ਝੋਟੀ ਲੈ ਗਏ, ਉਹ ਕਹਿੰਦੇ ਸੀ ਅਸੀਂ ਵੱਡੀ ਝੋਟੀ ਖੜਨੀ ਆ, ਤੇ ਉਹ ਪਹਿਲਾਂ ਝੋਟੀ ਵੱਡੀ ਲੈ ਗਏ।
ਹੂੰ, ਅੱਛਾ, ਮਗਰਲੀ ਵੀਡੀਓ 'ਚ ਪਾਈ ਸੀ ਇਹ ਇਹ ਵੇਖ ਨਹੀਂ ਗਈ ਸੀ? ਹਾਂ। ਹੂੰ, ਠੀਕ ਆ, ਠੀਕ ਆ ਜੀ।
ਹਾਂਜੀ। ਹੂੰ।
ਤੇ ਆਹ ਮੱਝ ਆ ਦੋਸਤੋ, ਠੀਕ ਆ, niliravi ਦੇ ਵਿੱਚ ਮੱਝ ਆ।
ਇਹਦੇ ਥੱਲੇ ਹੁਣ ਦੁੱਧ ਸੱਤ ਵਜੇ, ਸਾਢੇ ਸੱਤ ਵਜੇ, ਅੱਠ ਵਜੇ ਇੰਨਾ ਦੁੱਧ ਹੈਗਾ ਜੀ।
ਸੱਤ ਸਾਢੇ ਸੱਤ, ਤੇ ਸੂਈ ਨੂੰ ਪੰਦਰਾਂ ਕੁ ਦਿਨ ਹੋ ਗਏ।
ਹਾਂਜੀ, ਇੰਨਾ ਪੱਕਾ। ਪੰਦਰਾਂ ਦਿਨ ਹੋ ਗਏ ਜੀ।
ਮਗਰ ਬੱਚਾ?
ਕੱਟੀ ਆ ਜੀ।
ਮਗਰ ਕੱਟੀ ਆ, ਠੀਕ ਆ ਜੀ।
ਹੂੰ।
ਆਹ niliravi ਦੀ ਮੱਝ ਆ ਦੋਸਤੋ, ਠੀਕ ਆ, ਸਟੇਟ ਪਟਾ ਤੇ ਇੱਕ ਥਣੋਂ ਤੇਲ ਆ, ਠੀਕ ਆ ਜੀ। ਇਹ ਬਹਿਣੀ ਦਾ ਮਗਰਲਾ ਜੀ, ਮਗਰਲਾ ਥਣ ਹਨਾ।
ਹਾਂਜੀ, ਮਗਰ ਲਾ ਜਿਹੜਾ ਉਹਦਾ ਧਾਰਾਂ ਵੀਹ ਕੁ ਆਉਂਦੀਆਂ ਏ ਆਪਾਂ, ਪਰ ਤਿੱਲੜ ਕਰਕੇ ਦਿੱਤੀ ਹੈਗੀ, ਪਹਿਲਾਂ ਵੀ ਤਿੱਲੜ ਕਰਕੇ ਦਿੱਤੀ, ਹੁਣ ਵੀ ਤਿੱਲੜ।
ਆਹ ਠੀਕ ਆ ਜੀ। ਲਿਓ ਜੀ, ਖੋਲ ਕੇ ਦਿਖਾਈਏ।
ਖੋਲੇ।
ਤਿੱਲੜ ਕਹਿ ਕੇ ਦੋਸਤੋ ਪਹਿਲਾਂ ਵੀ ਸੇਲ ਕੀਤੀ ਸੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਪਰਿਵਾਰ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ, ਹੋਰ ਤੁਸੀਂ ਸੁਣਾਓ?
ਕਿਰਪਾ ਭਾਜੀ ਤੁਹਾਡੀ।
ਚਲੋ ਕਿਰਪਾ ਚਾਹੀਦੀ ਮਾਲਕ ਦੀ। ਤੇ ਇਹ ਆ ਪ੍ਰਤਾਪ ਭਾਜੀ, ਖੋਲ ਕੇ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਤੇ ਇਹ ਦੋਸਤੋ ਪਹਿਲਾਂ ਮੱਝ ਵੀ ਚਲੋ ਸੇਲ ਕੀਤੀ ਸੀਗੀ, ਫਿਰ ਵੀਰ ਹੋਣਾ ਨੇ ਉਹਨਾਂ ਨੇ ਐਡਵਾਂਸ ਕੋਈ ਵਧੇਰੇ ਦੁੱਧ ਵਾਲਾ ਪਸ਼ੂ ਖਰੀਦਿਆ ਵੀਰ ਹੋਣਾ ਤੋਂ ਬਾਰਾਂ ਤੇਰਾਂ ਕਿਲੋ ਵਾਲੀ, ਤੇ ਇਹ ਬਿਲਕੁਲ ਵਿੱਚ ਉਹਨਾਂ ਨੇ ਚਲੋ ਪਾਤੀ ਸੀਗੀ। ਸੋ ਅੱਜ ਫਿਰ ਜਿਹੜੀ ਦੋਸਤੋ ਇਹ ਵੀਰ ਹੋਣੀ ਸੇਲ ਕਰਦੇ ਪਏ ਨੇ, ਠੀਕ ਆ ਜੀ। ਤੇ niliravi ਦੀ ਦੋਸਤੋ ਮੱਝ ਆ। ਸੂਆ ਤੁਸੀਂ ਆਪਦੇ ਅਕੋਰਡਿੰਗ ਕੋਈ ਚੌਥਾ ਮੰਨ ਲਏ, ਤੀਜਾ ਮੰਨ ਲਏ, ਉਹ ਹਰ ਇੱਕ ਵੀਰ ਭਰਾ ਦੀ ਆਪੋ ਆਪਣੀ ਸਮਝ। ਪਰ ਦੁੱਧ ਜਿਹੜਾ ਹੁਣ ਸੱਤ ਤੋਂ ਸਾਢੇ ਸੱਤ ਕਿਲੋ ਜਿਹੜਾ ਬਿਲਕੁਲ ਹਾਜ਼ਰ ਆ ਅੱਜ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ, ਠੀਕ ਆ। ਬਾਕੀ ਇੱਕ ਗੱਲ ਜਿਹੜਾ ਥਣ ਤੇਲ ਆ ਉਹ ਤੁਹਾਨੂੰ ਦੱਸ ਦਿੱਤਾ, ਬਾਕੀ ਤੇਲ ਸਮਝ ਕੇ ਤੁਸੀਂ ਸੌਦਾ ਕਰਿਓ। ਤਿੰਨੇ ਥਣ ਵਰਤੇ ਆ ਪ੍ਰੋਪਰ, ਇੱਕ ਮਗਰਲਾ ਥਣ ਦੇ ਵਿੱਚੋਂ ਕੋਈ ਵੀਹ ਪੰਦਰਾਂ ਧਾਰਾਂ ਆਉਂਦੀਆਂ ਨੇ, ਠੀਕ ਆ। ਤੇ ਜਸ ਪਾ ਕੀ ਮੁੱਲ ਰਹੂਗਾ ਇਹਦਾ?
ਮੁੜ ਤੇ ਪਿਛਲੀ ਵਾਰ ਆਪਾਂ ਬਵੰਜਾ ਪਾਇਆ ਸੀ ਜੀ, ਹੁਣ ਐ ਕਿ ਦੋ ਛੱਡ ਦਈਏ, ਹੋਰ ਪੰਜਾਹ ਦੀ ਦੇ ਦਈਏ।
ਹੂੰ ਹੂੰ ਵੇਖ ਲਓ ਜੇ ਪੰਜਾਹ ਰੁਪਏ ਦਾ ਕਰ ਦੋ।
ਦੋ ਹੋਰ ਛੱਡ ਦਿੰਨੇ ਜੱਸ ਕੋਈ ਨਹੀਂ।
ਹਾਂ,
ਚਲੋ ਅੜਤਾਲੀ ਦੀ ਦੇ ਦਾਂਗੇ ਜੀ।
ਅੜਤਾਲੀ ਹਜ਼ਾਰ ਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਵੈਸੇ ਮੱਝ ਹੈਵੀ ਆ, ਭਾਰੀ ਭੂਰੀ ਕਾਫੀ ਆ, ਵਜਨ ਵਜਨ ਲੋਡ ਪੂਰਾ।
ਇੱਕ ਫਿਰ ਹੈ ਵੀ ਸੱਜਰ ਆ ਜੀ, ਜਿਹਨੇ ਤੋਕੜ ਲੈਣੀ ਉਹਨੂੰ ਸੱਜਰ ਦਾ ਫਾਇਦਾ ਜੀ, ਸਾਰਾ ਸਿਆਲ ਦੁੱਧ ਪੀਊਗਾ।
ਠੀਕ ਆ। ਹੂੰ ਬਿਲਕੁਲ
ਮੁੜ ਕੇ ਫੇਰ ਇਹ ਆ ਜੀ ਪੈਂਤੀ ਚਾਲੀ ਹਜ਼ਾਰ ਦੀ ਤੇ ਫੇਰ ਹੈਗੀ ਆ।
ਬਿਲਕੁਲ।
ਹਾਂਜੀ, ਮਗਰੋਂ ਕੱਟੀ ਲੱਜ।
ਚਲੋ ਅੱਗੇ ਗੱਭਣ ਰਹਿ ਜੇ ਪਸ਼ੂ ਫੇਰ ਉਹਨੇ ਦਾ ਜਿੰਨੇ ਦਾ ਖਰੀਦਿਆ ਅੱਜ ਉਹਨੇ ਦਾ ਫੇਰ ਬਣ ਜਾਊਗਾ।
ਹਾਂ ਹਾਂਜੀ, ਫੇਰ ਹੋ ਜਾ। ਤੇ ਨਾਲੇ ਨੀਲੀ ਰਾਵੀ ਚ ਹੈਗੀ ਆ ਜੀ ਇਹ ਵੀ।
ਤੇ ਮਗਰ ਬੱਚਾ ਦਿਖਾਇਓ ਭਾਜੀ ਪ੍ਰਤਾਪ ਸਿੰਘ, ਆਹ ਕਰੋ ਜੀ,
ਹਾਂਜੀ, ਕੱਟੀ।
ਕੱਟੀ ਹੈ
ਆਹ ਮਗਰ ਕੱਟੀ ਹੈ। ਠੀਕ ਹੈ ਜੀ, ਕੱਟੀ ਵੀ ਅੱਗੇ ਵਾਧੇ ਆਉਂਦੀ ਆ ਦੋਸਤੋ। ਠੀਕ ਆ, ਕੱਟੀ ਨੇ ਵੀ ਨਾਲ ਬਣ ਜਾਣਾ। ਤੇ ਅੜਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਠੀਕ ਆ, ਤੇ ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਫੁਰਦੇ ਚੰਗੇ।
ਮੈਂ ਨਾ ਫੁਰ ਐ ਕੋਈ ਸ਼ੱਕ ਹੀ ਨਹੀਂ ਹੈਗਾ ਜੀ, ਜਿਹੜਾ ਘੱਟ ਉਹ ਆਪਾਂ ਪਹਿਲਾਂ ਦੱਸਤਾ।
ਠੀਕ ਆ। ਅੱਠ ਨੌ ਅੱਠ ਨੌ ਲੀਟਰ ਦੁੱਧ ਚਵਾਈ ਚਵਾਈ ਜਾਊਗੀ।
ਵਧੀਆ ਵਧੀਆ ਜੀ, ਨੌ ਲੀਟਰ ਤੇ ਐਂ ਆਰਾਮ ਨਾਲ ਚਵਾਈ ਜਾਊ, ਨੌ ਨਹੀਂ ਤੇ ਅੱਠ ਕਿਲੋ ਤੇ ਪੱਕਾ ਦੇਈ ਜਾਊਗੀ।
ਅੱਠ ਲੀਟਰ ਤਾਂ ਚਲ ਮੰਨ ਸਕਦੇ ਆ, ਕਿਉਂਕਿ ਹੁਣ ਮੌਕੇ ਤੇ ਵੀ ਇੰਨਾ ਨੇੜੇ ਤੇੜੇ ਹਾਜ਼ਰ ਆ।
ਹਾਂਜੀ ਹਾਂਜੀ, ਹੈਗਾ ਜੀ।
ਠੀਕ ਹੈ ਭਰਾ। ਇਸ ਤੋਂ ਬਾਅਦ ਦੋਸਤੋ ਅਗਲੀ ਆਹ ਤੁਹਾਨੂੰ ਮੱਝ ਦਿਖਾਉਣੀ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਹਾਈਟ ਕੱਦ ਵੇਖੀਏ ਤੇ ਇਹ ਵੀ ਪੂਰਾ ਉੱਚੇ ਬੱਚੇ 'ਚ ਆ।
ਨਹੀਂ, ਇਹ ਉੱਚੇ ਬੱਚੇ, ਉੱਚੇ ਉੱਚੇ ਬੱਚੇ ਜੇ।
ਠੀਕ ਆ।
ਹਾਂ, ਤਿੰਨਾਂ ਮਹੀਨਿਆਂ ਦੀ ਸੂਈ ਆ ਤੇ ਇਹਦੇ ਥੱਲੇ ਦੁੱਧ ਕੋਈ ਇਸ ਟਾਈਮ ਹੋ ਜਾਊਗਾ ਸੱਤ ਹੋ ਜੇ, ਛੇ ਹੋ ਜੇ ਤੇ ਹਾਜ਼ਰ ਹੈ।
ਹਾਂ ਹਾਂ ਹਾਂ
ਤੇ ਇਹ ਗਾਂ ਮਹੀਨੇ ਦੀ ਹੈਗੀ ਹੈ ਜੀ, ਗਾਂ ਬਣੀ ਵੀ।
ਇਹ ਮਹੀਨੇ ਦੀ ਏ ਆਈ ਹੋਈ ਆ।
ਹਾਂਜੀ, ਹੋਈ ਆ, ਪੂਰਾ ਇੱਕ ਮਹੀਨਾ ਹੋ ਗਿਆ ਜੀ।
ਠੀਕ ਆ ਜੀ। ਠੀਕ, ਹੁਣ ਹੁਣ ਤਿੰਨ ਮਹੀਨੇ ਦਾ ਕੋਈ ਮੰਨ ਕੇ ਉੱਚਾ ਸੌਦਾ ਕਰੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਦੁੱਧ ਹੁਣ ਕਿੰਨਾ ਚਵਾ ਦਾਂਗੇ?
ਹੁਣ ਦੁੱਧ ਸੱਤ ਲੀਟਰ ਚਵਾ ਦਾਂਗੇ ਇਹਦੇ ਥੱਲੇ।
ਸੱਤ ਲੀਟਰ।
ਹਾਂਜੀ।
ਸੱਤ ਲੀਟਰ ਦੋਸਤੋ ਦੁੱਧ ਤੁਸੀਂ ਚਵਾਈ ਕਰ ਲਿਓ। ਠੀਕ ਆ ਜੀ। ਤਿੰਨ ਮਹੀਨੇ ਦਾ ਉੱਚਾ ਸੂਆ ਹੈ। ਠੀਕ ਆ, ਤਿੰਨ ਮਹੀਨਿਆਂ ਦੀ ਸੂਈ ਆ ਤੇ ਸੂਆ ਦੂਜਾ ਅੱਗੇ ਤੀਜੇ ਲਈ ਆ, ਏ ਆਈ ਹੋਈ ਆ।
ਦੂਜਾ ਸੂਆ ਜੀ, ਦੂਜਾ ਸੂਆ ਜੀ। ਹਾਂਜੀ, ਤੇ ਝੋਟੀ ਦੇ ਕੱਦ ਕਾਠ ਵਾਲੀ ਹੈ ਜੀ।
ਬਾਕੀ ਆਹ ਫੇਸ ਕੁਆਲਿਟੀ, ਠੀਕ ਆ, ਕੱਦ ਕਾਠ ਵਾਲੀ ਆ, ਵਜਨ ਲੋਡ ਵਾਲੀ ਆ, ਹਾਈਟ ਪੂਰੀ ਆ।
ਹਾਂਜੀ, ਕਟਾ ਜੀ।
ਮਗਰ ਬੱਚਾ ਕਹਿੰਦੇ ਮਗਰ ਕਟਾ, ਆਹ ਦੇਖੋ ਜੀ।
ਹਾਂਜੀ, ਫਿਰ ਚੋਣ ਚੂਣ ਬੜੀ ਪੋਲੀ ਹੈ ਜੀ।
ਠੀਕ ਆ, ਤੇ ਚੋਣ ਵੀਰਾਂ ਦਾ ਵੀ ਬਹੁਤ ਜ਼ਿਆਦਾ ਪੋਲੀ ਆ।
ਹਾਂਜੀ,
ਫਿਲਹਾਲ ਆ ਤੁਸੀਂ ਵੇਖੋ ਥਣ ਥੁਣ ਪ੍ਰੋਪਰ। ਠੀਕ ਹੈ, ਚਾਰੇ ਥਣ ਤੇ ਹੈ ਪੋਲੀ ਹੈ ਵੀਰ ਬਿਲਕੁਲ।
ਮੈਂ ਨਾ ਪੋਲੀ ਜਿੱਦਾਂ ਮਰਜ਼ੀ ਕੋਈ ਚਲੋ।
ਲਿਓ ਜੀ।
ਸੰਧੂ ਸਾਹਿਬ, ਭਾਵੇਂ ਬੱਚਾ ਵੀ ਨਾ ਛੱਡ ਕੇ ਤਾਂ ਵੀ ਇੰਨੀ ਐ ਉਸੇ ਵੇਲੇ ਪਸਮ ਭਾੜੇ ਦੀ ਲੋੜ ਨਹੀਂ,
ਬੱਚਾ ਨਹੀਂ ਜਾਣਾ, ਏਦਾਂ
ਹੂੰ
ਭਾੜੇ ਦੀ ਵੀ ਨਹੀਂ ਲੋੜ ਇਹਨੂੰ।
ਹੀ ਏਦਾਂ ਹੀ
ਲਓ ਜੀ।
ਆੜਿਆਂ ਕਰਕੇ ਮਿਲੂ।
ਲਓ ਵੀ ਦੋਸਤੋ, ਕਿਸੇ ਪਹਾੜੇ ਚਾੜ ਦੀ ਵੀ ਵੀਰਾਂ ਦਾ ਲੋੜ ਨਹੀਂ ਗੀ, ਚਾਹੇ ਕੋਈ ਵੀਰ ਟਾਈਮ ਤੋਂ ਟਾਈਮ ਬੱਚਾ ਬਿਨ ਛੱਡਿਆ ਵੀ ਤੁਸੀਂ ਥੱਲੇ ਬਹਿ ਜਾਓਗੇ ਤੇ ਚੁਆਪ ਸਮਾ ਕਰ ਸਕਦੇ ਜੇ, ਵੀ ਠੰਡੀ ਧੀਰੀ ਆ, ਸੀਲ ਸਾਊ ਆ। ਠੀਕ ਆ, ਲਓ ਜੀ।
ਆਹ ਨੂੰ ਕੋਈ ਨਹੀਂ ਆਂਦਾ ਕਹਿੰਦਾ ਤੈਨੂੰ।
ਠੀਕ ਆ ਜੀ, ਕੱਦ ਕੁੱਦ ਪੂਰਾ, ਵਜਨ ਵਜਨ ਪੂਰਾ।
ਹਾਂਜੀ।
ਠੀਕ ਆ ਜੀ, ਫੁੱਲ ਵਜਨ ਵਾਲੀ ਆ ਤਾਂ ਵੱਡੇ ਕੱਦ ਦੇ ਵਿੱਚ ਆ। ਤੇ ਬਾਕੀ ਜੇਕਰ ਦੋਸਤੋ ਨਿਕਲ ਆਉਂਦੀ ਆ, ਉਹ ਚਲੋ ਅੱਗੇ ਮੌਕੇ ਤੇ ਆਪਾਂ ਛੱਡ ਦਿੰਦੇ ਆ। ਤੇ ਕੀ ਮੁੱਲ ਇਹਦਾ ਕਰਦੇ ਆ ਬਾਈ?
ਸੰਧੂ ਸਾਹਿਬ ਆ ਮੁੱਲ ਤੇ ਭਾਵੇਂ ਇਹਦਾ ਪਚਵੰਜਾ ਕਰ ਲਈਏ, ਪੰਜਾਹ ਹਜ਼ਾਰ ਤੋਂ ਦੋ ਹਜ਼ਾਰ ਛੱਡਾਂਗੇ, ਦੋ ਹਜ਼ਾਰ ਛੱਡਾਂਗੇ,
ਹਾਂਜੀ, ਪੰਜਾਹ ਹਜ਼ਾਰ ਚੋਂ ਦੋ ਹਜ਼ਾਰ।
ਦੋ ਹੋਰ ਛੱਡ ਦਿੰਨੇ ਸਾਹਿਬ।
ਅੜਤਾਲੀ ਹਜ਼ਾਰ। ਲੈ
ਅੱਛਾ।
ਹਾਂ, ਉਹ ਨਹੀਂ ਕਿ ਜਾਣਦੇ ਪਤਲੀ ਕਮਾਈ ਤੂੰ ਕੋਈ ਨਹੀਂ।
ਚਲੋ ਕੋਈ ਨਹੀਂ ਆ, ਦਵਾ ਦੀ ਮੰਨਣੀ ਪੈਂਦੀ ਆ ਜੀ,
ਹੂੰ
ਹਾਂ,
ਇਹਨਾਂ ਡੰਗਰ ਦਵਾਉਣਾ ਹੁੰਦਾ ਫਿਰ।
ਲਓ ਜੀ, ਮੈਨੂੰ ਵੀ ਕਹਿਣ ਦੀ ਲੋੜ ਨਹੀਂ ਹੈ।
ਹਾਂਜੀ ਹਾਂਜੀ।
ਤੇ
ਤੇ ਇੱਕ ਗੱਲ ਹੋਰ ਆ, ਜੇ ਗਾਂ ਕਿਸੇ ਨੇ ਮੰਨ ਲਓ ਗੱਭਣ ਰਹਿ ਵੀ ਗਈ, ਜੇ ਗਾਂ ਕਿਸੇ ਨੇ ਦੇਣੀ ਹੋਵੇ ਪੰਜਾਹ ਦੀ, ਅਸੀਂ ਫੇਰ ਮੰਨ ਲਓ ਜਦੋਂ ਚੈੱਕ ਪਾਸ ਹੋ ਗਈ ਉਦੋਂ ਫੇਰ ਆਪਾਂ ਭਾਵੇਂ ਜਿਹਨੇ ਕਿਸੇ ਨੇ ਸੇਲ ਕਰਨੀ ਫੇਰ ਲੈ ਆਵਾਂਗੇ, ਤੇ ਜੇ ਕਿਸੇ ਨੇ ਢੁੱਕੀ ਦੇਣੀ ਹੋਵੇ ਤਾਂ ਵੀ ਆਪਾਂ ਫੁੱਲ ਪੈ ਨਾ ਜੀ ਨਾ, ਮੈਂ ਨਾ ਜੇ ਭਾਵੇਂ ਹੁਣੇ ਸਾਈ ਲੈ ਜਾਣਾ ਸਾਡੇ ਤੋਂ ਇਹਦੇ।
ਹਾਂ ਹਾਂ ਇਹ ਵਪਾਰੀ ਵੀਰ ਕਹਿ ਦਿੰਦੇ ਆ ਕਿ ਬਈ ਪੂਰੇ ਉਤਰਨ ਵਾਲੀ ਗੱਲ ਆ। ਅੱਛਾ ਜੀ, ਠੀਕ ਆ।
ਹਾਂਜੀ, ਇਹੋ ਜਿਹੀ ਨਹੀਂ ਗੱਲ ਕੋਈ। ਹਾਂਜੀ, ਇਦਾਂ ਹੀ ਖੜੀ ਉਹ ਵੀ ਇਦਾਂ ਹੀ ਆਂਦੇ।
ਲਓ ਵੀ ਦੋਸਤੋ, ਮਹੀਨੇ ਕੁ ਦੀ ਬਣੀ ਆ ਮਹੀਨੇ ਦੀ ਬਣੀ ਆ ਵੀ ਜੇਕਰ ਵੀਰਾਂ ਦਾ ਵੀ ਦੋ ਮਹੀਨਿਆਂ ਤੱਕ ਚੈੱਕ ਪਾਸ ਨਿਕਲ ਆਈ ਤੇ ਆਪਣੇ ਕੋਲੋਂ ਅੱਜ ਫੇਰ ਆਪਾਂ ਨਾਲ ਦੀ ਨਾਲ ਸਾਈ ਬਿਆਨਾ ਕਰਕੇ ਤੋਰ ਦਾਂਗੇ ਕਿਸੇ ਵੀਰ ਨੂੰ ਵੀ ਫੇਰ ਸਾਨੂੰ ਵਾਪਸ ਗੱਭਣ ਤੋਕੜ ਕਹਿ ਕੇ ਮੰਨ ਕੇ ਜਿਹੜਾ ਸਾਨੂੰ ਦੇ ਸਕਦਾ।
ਹਾਂਜੀ, ਦੇ ਸਕਦਾ ਜੀ।
ਫਿਲਹਾਲ ਇੱਕ ਮਹੀਨੇ ਦੀ ਜਿਹੜੀ ਆ ਬਣੀ ਆ, ਠੀਕ ਆ। ਤੇ ਥਣ ਥੁਣ ਬੜਾ ਸੋਹਣਾ, ਚਾਰੇ ਥਾਣਾ, ਚਾਰੇ ਥਣ ਦੋਸਤੋ ਵਿੱਥੀ ਬੁੱਥੀ ਚੰਗੀ ਆ, ਸਾਈਜ਼ ਚੰਗਾ ਥਣਾਂ ਦਾ, ਮਗਰ ਕੱਟਾ, ਦੁੱਧ ਵੀ ਚੰਗਾ।
ਹਾਂਜੀ ਹਾਂਜੀ।
ਤੇ ਹਾਂ ਨਾ ਜਿਹੜੀ ਉਹ ਛਿਆਲੀ ਦੀ ਹੋ ਗਈ, ਅੜਤਾਲੀ ਦੀ ਹੋ ਗਈ ਜੀ?
ਨਹੀਂ, ਛਿਆਲੀ ਦੀ।
ਛਿਆਲੀ ਦੀ।
ਹਾਂਜੀ, ਮੈਂ ਅੜਤਾਲੀ ਆਖਿਆ, ਦੋ ਨਾ ਛੱਡਤਾ ਛਿਆਲੀ।
ਚਲੋ ਜੀ, ਦੋ ਹਜ਼ਾਰ ਹੋਰ ਛੱਡਿਆ ਗਿਆ।
ਹਾਂਜੀ।
ਇਸ ਤੋਂ ਬਾਅਦ ਆਪਾਂ ਤੁਹਾਨੂੰ ਤਿੰਨ ਵੈੜਾਂ ਦਿਖਾਉਣੇ ਆ ਜੀ। ਤਿੰਨੇ ਵੈੜਾਂ ਬਿਲਕੁਲ, ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ, ਠੀਕ ਆ, ਤਿਆਰੀ ਤੇ ਆ। ਉਹ ਵੀ ਪੁੱਛ ਲਾਂਗੇ ਦਿਨ ਕਿੰਨੇ ਕੁ ਲੈਂਦੀ ਹੈ ਸੂਣ ਦੇ ਵਿੱਚ। ਜਸਪਾ, ਇਹ ਕੀ ਇਨਫੋਰਮੇਸ਼ਨ ਹੈ ਇਸ ਪਹਿਲੇ ਨੰਬਰ ਵਾਲੀ ਵੈੜ ਦੀ?
ਇਹਦਾ ਦੂਜਾ ਸੂਆ ਜੀ।
ਦੂਜਣ।
ਹਾਂਜੀ।
ਤੇ ਇਹ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਅੱਠ ਤੋਂ ਦਸ ਦਿਨ ਹੋ ਗਏ ਜੀ। ਆਹ ਵੱਛਾ ਜੀ ਇਹਦੇ ਮਗਰ।
ਅੱਠ ਤੋਂ ਹੂੰ ਅੱਠ ਤੋਂ ਦਸ ਦਿਨ ਹੋ ਗਏ ਜੀ।
ਹਾਂਜੀ, ਇੱਥੇ ਲਾਇਆ ਵੱਛਾ।
ਲਓ ਜੀ, ਮਗਰ ਬੱਚਾ, ਦਸ ਕੁ ਦਿਨ ਘੱਟੋ ਘੱਟ ਤੁਸੀਂ ਮੰਨ ਲਿਓ, ਠੀਕ ਹੈ ਜੀ। ਮਗਰ ਬੱਚਾ ਤੁਸੀਂ ਵੇਖ ਸਕਦੇ ਜੇ ਪੂਰਾ ਐਕਟਿਵ ਆਹ ਕਰੋ ਚੈੱਕ, ਠੀਕ ਆ। ਤੇ ਆਪ ਵੈੜ ਕਿੰਨਵੇਂ ਸੂਏ ਆ ਜੀ?
ਦੂਜਾ ਸੂਆ ਜੀ।
ਹੂੰ ਦੂਜਾ ਸੂਆ, ਠੀਕ ਹੈ, ਦੂਜਾ ਸੂਆ ਦੋਸਤੋ ਤੁਸੀਂ ਮੰਨ ਸਕਦੇ ਜੇ, ਠੀਕ ਆ।
ਹਾਂਜੀ।
ਦਸਾਂ ਕੁ ਦਿਨਾਂ ਦੀ ਸੂਈ ਆ।
ਇਹ ਟਾਈਮ ਇਹਦੇ ਥੱਲੇ ਤੇਰਾਂ ਹੋ ਜੇ, ਚੌਦਾਂ ਹੋ ਜੇ, ਇਹਨਾਂ ਪ੍ਰੋਪਰ ਹੈ ਜੀ।
ਦੁੱਧ ਤੇਰਾਂ ਚੌਦਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ। ਦੁੱਧ
ਤੇਰਾਂ ਚੌਦਾਂ, ਤੇਰਾਂ ਚੌਦਾਂ ਬਿਲਕੁਲ ਹੁਣ ਹਾਜ਼ਰ ਦੁੱਧ ਆ ਜਿਹੜਾ ਦੋਸਤੋ ਹੁਣ ਮੌਕੇ ਤੇ ਚੱਲਣ ਡਿਆ, ਠੀਕ ਆ। ਤੇ ਦਸਾਂ ਦਿਨਾਂ ਦੀ ਸੂਈ ਦੇ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ। ਬਾਕੀ ਥਣ ਥੂਣ ਤੁਸੀਂ ਵੇਖੋ, ਠੀਕ ਹੈ ਜੀ। ਤੇ ਚਵਾਈ ਕੋਈ ਬਾਅਦ ਘੱਟ ਥਣਾਂ ਦੀ ਆਪਸੀ ਤੇ ਨਹੀਂ ਹੈਗੀ,
ਮੈਂ ਨਾ ਇੱਕ ਇੱਕ ਪਰਸੈਂਟ ਨਾ ਹੋਊਗਾ, ਇੱਕ ਧਾਰ ਦਾ ਨਾ ਫਰਕ ਹੋਊਗਾ ਜੀ ਸੰਧੂ ਸਾਹਿਬ, ਜੇ ਚ ਹੋਊਗਾ ਪਹਿਲਾਂ ਦੱਸਦਾ ਜੀ।
ਠੀਕ ਹੈ ਜੀ।
ਚੋਣ ਇੱਕ ਨੰਬਰ ਚੋਣ ਨਹੀਂ ਭਾਜੀ, ਡੰਗਰ ਮਾੜਾ ਲੈਂਦਾ, ਇਹ ਗੱਲੋਂ ਰਿਕਾਰਡ ਆ।
ਠੀਕ ਹੈ ਜੀ।
ਹਾਂਜੀ।
ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਹੋਵੇਗੀ, ਠੀਕ ਹੈ ਜੀ। ਬਾਕੀ ਦੁੱਧ ਵੀਰ ਨੇ ਦੱਸਤਾ ਵੀ ਤੇਰਾਂ ਤੇ ਚੌਦਾਂ ਦੇ ਦਰਮਿਆਨ ਜਿਹੜਾ ਦੁੱਧ ਅੱਜ ਹਾਜ਼ਰ ਆ ਦਸਾਂ ਦਿਨਾਂ ਦੀ ਸੂਈ ਦੇ ਥੱਲੇ, ਕੋਈ ਬਾਤ ਘਾਟ ਨਹੀਂ ਥਣਾਂ ਦੀ ਹੋਊਗੀ। ਬਿਲਕੁਲ ਇਸੇ ਤਰ੍ਹਾਂ ਜਿਹੜਾ ਦੋਸਤੋ ਬੱਚਾ ਤੁਸੀਂ ਛੱਡ ਕੇ ਚਵਾ ਸਮਾ ਕਰ ਸਕਦੇ ਜੇ। ਤੇ ਜਸ ਭਾ ਕੀ ਇਹਦਾ ਲੈਣ ਦੇਣ ਫਿਰ ਕੀ ਕਰਾਂਗੇ?
ਲੈਣ ਦੇਣ ਸੰਧੂ ਸਾਹਿਬ ਇਹਦਾ ਪੰਜਾਹ ਹਜ਼ਾਰ ਰੁਪਈਆ ਕਰਦੇ ਮੁੱਲ।
ਆਹਾ,
ਹਾਂਜੀ, ਉਹ ਚੋਂ ਤਿੰਨ ਹਜ਼ਾਰ ਰੁਪਈਆ ਛੱਡ ਦਾਂਗੇ,
ਤਿੰਨ ਹਜ਼ਾਰ।
ਤਿੰਨ ਤਿੰਨ ਹੋਰ ਛੱਡ ਦੇ ਕੋਈ ਨਹੀਂ ਜੱਸ ਮੇਰੇ ਕਹਿੰਦੇ, ਉਹ ਜਾਣਦੇ ਕੋਈ ਨੀ ਗਾ, ਪਤਲੀ ਕਮਾਈ ਨਾਲ ਹੀ ਚੱਲਣ ਦੇ।
ਸੰਤਾਲੀ ਹਜ਼ਾਰ ਜੀ।
ਅੱਛਾ ਅੱਛਾ ਜੀ,
ਚਲੋ ਕੋਈ ਨਹੀਂ, ਜੇ ਆਖਤਾ ਤੇ ਛੱਡ ਦੇ। ਹਾਂਜੀ।
ਪੰਜਾਹ ਤੋਂ ਤਿੰਨ ਤੇ ਤਿੰਨ ਸੰਤਾਲੀ ਜੀ, ਚੁਤਾਲੀ ਦੀ ਹੋ ਗਈ ਹੈ ਜੀ।
ਇਹ ਇਹ ਚੁਤਾਲੀ ਦੀ ਹੋ ਗਈ। ਹਾਂਜੀ।
ਲਓ ਜੀ, ਠੀਕ ਆ, ਬਾਈ ਜਾਂਦਾ ਵੀ ਚੁਤਾਲੀ ਹਜ਼ਾਰ ਦੀ ਹਾਂ ਨਾ, ਠੀਕ ਹੈ ਜੀ।
ਪਾਣੀ ਘੱਲ, ਪਾਣੀ ਘੱਲ। ਛੱਡ ਦੇ, ਛੱਡ ਦੇ ਪਾਣੀ।
ਆਹ ਦੇਖੋ, ਠੀਕ ਆ। ਬਾਕੀ ਥਣ ਚੱਡਾ ਵੇਖ ਸਕਦੇ ਜੇ, ਠੀਕ ਆ। ਬਾਕੀ ਸਪੇਸ ਚੰਗੀ ਆ ਦੋਸਤੋ ਥਣਾਂ ਦੀ ਤੇ ਦੁੱਧ ਦੀ ਕੋਈ ਝੂਠ ਵਾਲੀ ਗੱਲ ਨਹੀਂ ਹੋਊਗੀ। ਉਹ ਜਿੰਨਾ ਕਹਿ ਦਿੱਤਾ ਜਾਊਗਾ ਉਹ ਵੈਰੀਫਾਈ ਆ, ਤਸੱਲੀ ਆ ਪੂਰੀ। ਤਾਂ ਫਿਰ ਵੀ ਕਿਸੇ ਵੀਰ ਨੇ ਖਰੀਦਣੀ ਆ, ਪੈਸੇ ਲਾਉਣੇ ਆ ਤੁਸੀਂ, ਚਾਹੇ ਚੁਤਾਲੀ ਹਜ਼ਾਰ ਆ ਤੇ ਚਾਹੇ ਕੋਈ ਸੱਤਰ ਹਜ਼ਾਰ ਰੁਪਈਆ ਵੀ ਲਾਉਣਾ ਕਿਸੇ ਨੇ। ਉਹ ਜਿਹੜਾ ਦੋਸਤੋ ਨਰਕ ਪਰਖ ਆਪਦੀ ਚਵਾਈ ਆਪਣੇ ਹੱਥੀਂ ਜ਼ਰੂਰ ਕਰ ਲਿਆ ਕਰੋ, ਠੀਕ ਆ। ਤਾਂ ਜੋ ਦੋਸਤੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ, ਕਿਉਂਕਿ ਪਸ਼ੂਆਂ ਦਾ ਦੇਣ ਲੈਣਾ ਜਿਹੜਾ ਦੋਸਤੋ ਬਾਅਦ 'ਚ ਬੰਦਿਆਂ ਦੇ ਇੱਕ ਦੂਜੇ ਦੇ ਮੂੰਹ ਖਰਾਬੇ ਹੋਣ ਵਾਲੀ ਗੱਲ ਹੋ ਜਾਂਦੀ ਹੈ।
ਸਹੀ ਗੱਲ,
ਇਸ ਕਰਕੇ ਆਪਦਾ ਪਹਿਲਾਂ ਜਿਹੜਾ ਪਸ਼ੂਆਂ ਦੀ ਨਰਕ ਪਰਖਾ ਜ਼ਰੂਰ ਤਸੱਲੀ ਨਾਲ ਕਰ ਲਿਆ ਕਰੋ।
ਤਸੱਲੀ ਕਰਨੀ ਚਾਹੀਦੀ ਸੰਧੂ ਸਾਹਿਬ ਬਿਲਕੁਲ, ਮੁੜ ਕੇ ਜਿਹੜਾ ਬਾਅਦ ਦੇ ਵਿੱਚ ਕਿਸੇ ਨੂੰ ਆਖਣਾ ਉਹ ਮਾੜੀ ਗੱਲ ਆ।
ਮਾੜੀ ਗੱਲ ਹੈ।
ਤਸੱਲੀ ਨਾਲ ਡੰਗਰ ਲਿਆ ਤੇ ਤਸੱਲੀ ਨਾਲ ਹੀ ਦੇਣਾ ਵਾ।
ਚਵਾਈ ਤੇ।
ਪ੍ਰਤਾਪ ਭਾਜੀ, ਦੱਸਾਂ ਕੀ ਚੱਕਰ ਏ, ਆਪਾਂ ਮੰਨ ਲਓ ਵੀ ਆਪਾਂ ਨੂੰ ਕੋਈ ਪਸ਼ੂ ਨਹੀਂ ਫਿੱਟ ਪੈਂਦਾ, ਆਪਾਂ ਨੂੰ ਛੱਡ ਕੇ ਆਉਣਾ ਪੈਂਦਾ, ਕਿਉਂਕਿ ਆਪਾਂ ਮੰਨ ਲਓ ਵੀ ਨੈੱਟ ਤੇ ਜਾਂ ਸੋਸ਼ਲ ਮੀਡੀਆ ਦਾ ਕੰਮ ਆ ਵੀ ਭੈਣ ਭਰਾਵਾਂ ਦੇ ਸਾਹਮਣੇ ਚੀਜ਼ ਕਰਨੀ ਆ, ਤੇ ਕਿਸੇ 'ਚ ਧਾਰਾਂ ਵੱਧ ਘੱਟ ਹੁਣ ਆਪਾਂ ਕਹਿ ਦਈਏ ਵੀ ਧਾਰਾਂ ਬਰਾਬਰ ਆ ਜਾਂ ਵਾ ਨਾ ਵੀ ਕੋਈ ਚੱਕਰ ਦੱਸੀਏ ਨਾ ਕਿਸੇ ਨੂੰ, ਤੇ ਉਹ ਉਲਾਂਭੇ ਦਾ ਫਿਰ ਉਹ ਕਾਰਨ ਬਣਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ। ਹਾਂ ਹਾਂਜੀ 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 ਹਾਂਜੀ, ਬਿਲਕੁਲ ਭਾਜੀ, ਤਸੱਲੀ ਕਰਨੀ ਚਾਹੀਦੀ ਆ। ਹਾਂਜੀ ਹਾਂਜੀ
ਤੇ ਕਿਉਂ ਨਾ ਪਹਿਲਾਂ ਹੀ ਆਪਾਂ ਸਾਫ਼ ਸੁਥਰਾ ਪਸ਼ੂ ਖਰੀਦਿਆ ਜਾਵੇ, ਠੀਕ ਆ।
ਹਾਂਜੀ
ਤੇ ਆਹ ਦੇਖੋ ਜੀ, ਹੂੰ ਹਾਈਟ ਕੱਦ ਪੂਰਾ ਵੱਡਾ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ। ਬਾਕੀ ਨਾਰਮਲੀ ਪਸ਼ੂ ਦੋਸਤੋ ਜਿਹੜਾ ਕਿ ਵਪਾਰ ਦੀ ਲੈਣਾ, ਪਸ਼ੂ ਇੱਥੋਂ ਤੁਰਿਆ ਦੂਜੀ ਥਾਂ ਤੇ, ਇੱਕ ਥਾਂ ਤੇ ਬਿਲਕੁਲ ਟਿਕਾ ਕੇ ਜਿਹੜੇ ਵੀਰ ਨੇ ਸੇਵਾ ਕਰ ਲਈ, ਭਰਪੂਰ ਗਈ ਵਸੀ, ਵਛੀ ਪੂਰੀ ਭਰ ਗਈ, ਸਿਹਤਮੰਦ ਹੋ ਗਈ, ਤਾਂ ਦੋਸਤੋ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਹਾਂ, ਠੀਕ ਹੈ।
ਦੁੱਧ ਸੰਧੂ ਸਾਹਿਬ ਅਠਾਰਾਂ ਲੀਟਰ ਇਹਨੂੰ ਦੁੱਧ ਪੀ ਜਾਂਦਾ ਇਹੋ ਜਿਹੀ ਵੈੜ ਨੂੰ, ਅਠਾਰਾਂ ਕਿਲੋ ਤਾਂ ਆਰਾਮ ਨਾਲ ਪਾ ਜੂਗੀ ਜੀ।
ਹੂੰ
ਹੁਣ ਗਾਂਹ ਦਿਨ ਵੀ ਇਹਨਾਂ ਦੇ ਆਉਂਦਾ ਹੈ ਕਰਮਾਂ ਵਾਲੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਠੰਡ ਦੇ ਦਿਨ ਹੁਣ ਗੜੀ
ਤੇ ਚੁਤਾਲੀ ਦੀ ਹਾਂ ਨਾ ਹੈ।
ਚੁਤਾਲੀ ਜੀ ਹੈ ਜੀ ਹੁਣ ਕਹਿ ਤਾ ਆਪਣਾ।
ਲਓ ਜੀ, ਬਿਲਕੁਲ।
ਹਾਂਜੀ
ਚਲੋ ਜੀ, ਜੋ ਆਰਡਰ ਹੋ ਗਏ ਪਿਛਲੇ ਪਾਸਿਓਂ।
ਹਾਂਜੀ।
ਤੇ ਅੱਛਾ ਪ੍ਰਤਾਪ ਭਾਜੀ, ਅੱਗੇ ਆਪਣੇ ਕੋਲ ਆ ਆ ਗਈ ਵੈੜ,
ਹਾਂਜੀ ਹਾਂਜੀ।
ਆ ਇਹ ਜੀ ਉਹ ਤੇ ਆਂਦੇ ਸੀ ਮੰਨ ਲਓ ਖੜੂਗੀ ਦੋ ਕੁ ਮਹੀਨੇ, ਤੇ ਆਪਾਂ ਨੇ ਢਾਈ ਵੀ ਖੜ ਸਕਦੀ ਆ, ਤਿੰਨ ਵੀ ਖੜ ਸਕਦੀ ਆ, ਆਪਣੇ ਕਿਹੜੇ ਘਰ ਦੀ ਆ।
ਤੇ ਜਸ ਭਾਈ ਕੀ ਇਹਦੀ ਡਿਟੇਲ ਆ? ਆ ਹੂੰ ਬਿਲਕੁਲ।
ਇਹ ਆਈ ਕੱਲ੍ਹ ਆ ਇਹ ਨਾ।
ਇਹ ਇਹ ਗੱਭਣ ਹੈ।
ਹਾਂਜੀ, ਗੱਭਣ ਆ, ਸਭ ਦੇ ਵੱਟੇ 'ਚ ਪਾਈ ਆ ਜੀ, ਮੱਝ ਖੜੀ ਉਹਨਾਂ ਤੇ ਉਹਦੇ ਵਿੱਚ ਪਾਈ।
ਹੂੰ ਸੌਦੇ ਚ ਪਾਈ ਹੈ, ਠੀਕ ਆ।
ਹਾਂਜੀ
ਵੈੜ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਇਹਨੂੰ ਮਾੜਾ ਜਿਹਾ ਹਿੱਕਦੇ ਆ ਜੀ। ਸੋ ਵੈੜ ਦਿਖਾ ਦਿੰਦੇ ਆ, ਬਾਡੀ ਬਣਤਰ ਦੀ ਵੀ ਵੱਡੀ ਆ ਪੂਰੀ, ਠੀਕ ਆ ਜੀ। ਤੇ ਬਾਕੀ ਪਸ਼ੂ ਨਾਰਮਲ ਕਈ ਨਾ ਦਰਮਿਆਨੀ ਸਾਂਭ ਸੰਭਾਲ ਦੇ ਵਿੱਚੋਂ ਆਉਂਦੇ ਆ ਪਸ਼ੂ, ਪਰ ਫਿਰ ਵੀ ਹਾਈਟ ਵੇਖ ਸਕਦੇ ਜੇ, ਕੱਦ ਵੇਖੋਗੇ ਦੋਸਤੋ, ਬੇਲ ਵੇਖੋਗੇ, ਠੀਕ ਆ, ਥਣ ਵੀ ਚੰਗਾ।
ਹਾਂਜੀ। ਥਾਂ ਥੂਣ ਬੜਾ ਸੋਹਣਾ ਜੀ।
ਤੇ ਦਿਨ ਕਿੰਨੇ ਦੱਸਿਆ, ਕਰੀ ਕਰਿਓ ਰਿਪੀਟ।
ਹੂੰ ਤਿੰਨ ਤਿੰਨ ਕੁ ਮਹੀਨੇ ਖੜ ਸਕਦੀ ਹੈ, ਢਾਈ ਵੀ ਖੜ ਸਕਦੀ, ਤਿੰਨ ਵੀ ਖੜ ਸਕਦੀ ਜੀ।
ਨਹੀਂ, ਤਿੰਨ ਕੁ ਮਹੀਨਿਆਂ ਦੀ ਕੱਚੀ ਆ, ਠੀਕ ਹੈ,
ਹਾਂਜੀ, ਆਪਾਂ ਕਹਿ ਦਈਏ ਮਹੀਨਾ ਖੜੂਗੀ, ਉਹ ਗੱਲ ਨਹੀਂ ਹੈਗਾ ਜੀ।
ਬਿਲਕੁਲ।
ਹਾਂਜੀ ਹਾਂਜੀ।
ਸੋ ਤਿੰਨ ਮਹੀਨਿਆਂ ਦੀ ਕੱਚੀ ਆ। ਬਾਕੀ ਕੋਈ ਚੈੱਕ ਪਾਸ ਡਰਾਈ ਡਰੂਈ ਕਿਸੇ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਦੁੱਧੋਂ ਭੱਜੀ ਨੂੰ?
ਉਹ ਤੇ ਉਦਾਂ ਇਹ ਥੋੜਾ ਹੀ ਚਿਰ ਹੋਇਆ ਜੇ, ਹੁਣ ਜੇ ਛੱਡੀ ਜਾਂਦੇ ਸੀ।
ਠੀਕ ਆ ਜੀ, ਥੋੜ੍ਹਾ ਕੁ ਟਾਈਮ ਪਹਿਲਾਂ ਦੋਸਤੋ ਛੱਡੀ ਆ, ਠੀਕ ਆ ਜੀ।
ਹਾਂਜੀ।
ਬਾਕੀ ਤੁਸੀਂ ਤਿੱਪ ਕੇ ਆਪਦੀ ਤਸੱਲੀ ਕਰ ਲਿਓ, ਠੀਕ ਆ।
ਥਾਣਾ ਥੁਣਾ ਦੀ ਗਰੰਟੀ ਹੋਊਗੀ।
ਤੇ ਤਿੰਨ ਕੁ ਮਹੀਨੇ, ਢਾਈ ਤੋਂ ਤਿੰਨ ਮਹੀਨੇ ਜਿਹੜੀ ਆ ਸੂਣ ਦੇ ਵਿੱਚ ਬਾਕੀ ਆ, ਪਰ ਫਿਰ ਵੀ ਇੱਥੇ ਆ ਕੇ ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਵੀ ਆਪਦਾ ਡਾਕਟਰ ਸਾਹਿਬ ਤੋਂ ਚੈੱਕ ਕਰਾ ਲਓ।
ਹਾਂਜੀ। ਇਹਦਾ ਭਾਅ ਵੀ ਉਹੋ ਜਿਹਾ ਜੀ, ਕੱਚਿਆਂ ਵਾਲਾ ਭਾਅ ਹੀ ਆ ਜੀ ਇਹਦਾ।
ਆਹੋ, ਅੱਛਾ ਜੀ,
ਹਾਂਜੀ, ਮੁੱਲ ਭਾਵੇਂ ਵੀਹ ਕਰ ਲਗੇ, ਵੀਹ ਕਰ ਲਈਏ, ਅਠਾਰਾਂ ਕਰ ਲਈਏ, ਪੰਦਰਾਂ ਹਜ਼ਾਰ ਦੀ ਹਾਂ ਨਾ ਹੈ ਜੀ।
ਵਾਹ, ਮੁਫਤ ਵਾਲਾ ਗਿਫਟ ਵਾਲਾ ਕੰਮ ਹੀ ਹੈ ਸੰਧੂ ਸਾਹਿਬ।
ਪੰਦਰਾਂ ਹਜ਼ਾਰ ਦੀ
ਹਾਂਜੀ, ਕੋਈ ਨਹੀਂ, ਉਹ ਮੌਕੇ ਤੇ ਛੱਡ ਦਾਂਗੇ।
ਛੱਡਦੀ ਹਜ਼ਾਰ ਹੋਰ ਕੋਈ ਨਹੀਂ ਹੁੰਦਾ।
ਬਿਲਕੁਲ ਮਾਨਤਾਨ ਹੋ ਜਾਊਗਾ ਪੰਦਰਾਂ ਚੋਂ।
ਹਾਂਜੀ ਹਾਂਜੀ ਹਾਂਜੀ
ਪਰ ਫਿਰ ਵੀ ਜਸ ਭਾਈ ਮੈਂ ਕਹਿੰਦਾ ਹੁੰਦਾ ਵੀ ਚਲੋ ਪੰਦਰਾਂ ਹਜ਼ਾਰ ਵੀ ਕਿਸੇ ਲਾਉਣਾ, ਪਰ ਆਪਦਾ ਸਾਈ ਬਿਆਨਾ ਕਰਕੇ ਆਪਦੀ ਚੀਜ਼ ਚੈੱਕ,
ਹਾਂਜੀ।
ਐ ਤਸੱਲੀ ਕਰਕੇ ਸੰਧੂ ਸਾਹਿਬ, ਜਿਹੜਾ ਬਾਅਦ ਚ
ਮੈਂ ਨਾ ਜੋ
ਛੇਆਂ ਦੀ ਗੱਭਣਾ, ਸੱਤਾਂ ਦੀ ਆ, ਅੱਠਾਂ ਦੀ, ਆਪਦੀ ਤਸੱਲੀ
ਲਾਮਾ ਦੇਣਾ ਉਹ ਗੱਲ ਮਾੜੀ ਆ।
ਹੁਣ ਆਪਦਾ ਕੋਈ
ਕਰੇ।
ਹਾਂ ਹਾਂ
ਡਾਕਟਰ ਲੈ ਆਵੇ ਜੀ, ਹੁਣ ਇੱਥੇ ਗਰੰਟੀ ਆ, ਮੁੜ ਕੇ
ਹਾਂ, ਇੱਥੇ ਗਰੰਟੀ ਆ,
ਬਿਲਕੁਲ।
ਗਾਂਹ ਦੀ ਨਹੀਂ ਗਰੰਟੀ ਜੀ।
ਹਾਂ
ਕਿਉਂਕਿ ਜਸਪਾ ਤੁਸੀਂ ਵੀ ਮੈਨੂੰ ਹੋ ਦੱਸਾਂ ਕੀ ਚੱਕਰ ਏ, ਕਈ ਵਾਰ ਵਪਾਰੀ ਵੀਰ ਨੇ ਚੈੱਕ ਨਹੀਂ ਕਰਾਈ ਹੁੰਦੀ ਚੀਜ਼,
ਹਾਂਜੀ। ਨਹੀਂ ਹੋਈ।
ਹਾਂਜੀ ਹਾਂਜੀ,
ਉਹ ਅੱਗੋਂ ਜੋ ਦੱਸੀ ਹੁੰਦੀ ਉਸ ਹਿਸਾਬ ਨਾਲ ਅੱਗੇ ਦੇ ਦਿੰਦਾ।
ਹਾਂਜੀ ਹਾਂਜੀ
ਅੱਗੇ ਜਾ ਕੇ ਪੰਦਰਾਂ ਵੀਹਾਂ ਦਿਨਾਂ ਬਾਅਦ ਕੋਈ ਫਲ ਸੁੱਟਦੇ ਤੇ ਤੁਹਾਨੂੰ ਤਾਂ ਅਗਲੇ ਨੇ ਕਹਿ ਦੇਣਾ ਨਾ ਵੀ ਭਾਈ ਗੱਭਣ ਨਹੀਂ ਹੈਗੀ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ।
ਨਹੀਂ, ਇਹਦੀ ਇਹਦੀ ਇੱਥੋਂ ਦੀ ਗਰੰਟੀ ਆ ਜੀ, ਗਾਂਹ ਦੀ ਨਹੀਂ ਗਰੰਟੀ ਕੋਈ ਆਪਣੀ।
ਇਸ ਕਰਕੇ ਇੱਥੋਂ ਤਸੱਲੀ ਆਪ ਵੀ ਕਰਾ ਕੇ ਤੋਰੋ। ਬਿਲਕੁਲ ਜੀ ਬਿਲਕੁਲ।
ਹਾਂਜੀ
ਜਾਓ ਜੀ ਖੁੱਲ੍ਹ ਗਏ। ਤੇ ਪੰਦਰਾਂ ਹਜ਼ਾਰ ਰੇਟ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਆ, ਵਾਜਬ ਆ, ਕਿਉਂਕਿ ਅੱਗੇ ਸਮੇਂ ਨੂੰ ਵੇਖਦੇ ਹੋਏ ਜ਼ਿਆਦਾ ਨਹੀਂ ਆਪਾਂ ਕਹਿੰਦੇ, ਚ ਬਾਰਾਂ ਚੌਦਾਂ ਚੌਦਾਂ ਲੀਟਰ ਐਡੀ ਵੈੜ ਨੂੰ ਕੁਛ ਆਉਂਦਾ ਨਹੀਂ। ਬਾਕੀ ਅੱਗੇ ਚੰਗੀ ਸੇਵਾ ਤੇ ਹੋਰ ਵੀ ਆਪਾਂ ਦੁੱਧ ਲੈ ਸਕਦੇ ਹਾਂ।
ਹਾਂਜੀ। ਥਣ ਥੁਣ ਬੜਾ ਸੋਹਣਾ ਜੀ ਇਹਦਾ।
ਲਿਆਓ ਜੀ।
ਠੀਕ ਆ।
ਸਰ ਚਾਰੂ ਚੂਰੂ ਬੜੀ ਆ ਜੀ, ਚਾਰੂ ਤੇ ਭਾਵੇਂ ਤੂੜੀ ਸੁੱਕੀ ਪਾਈ ਜਾਓ, ਇੰਨੀ ਖਾਂਦੀ।
ਹੂੰ ਹੂੰ ਸੂਆ ਹੋਵੇਗਾ ਤੀਜਾ ਕਿ ਕੋਈ?
ਹਾਂਜੀ, ਤੀਜਾ ਹੋਊ, ਤੀਜਾ ਵੀ ਚੌਥਾ ਹੋਊਗਾ, ਆਪਣੇ ਕਿਹੜੇ ਘਰ ਦੀ ਆ।
ਦੰਦ ਖੋਲ ਕੇ ਗੜੀ ਹੁੰਦੀ ਪੂਰੇ ਕਾਇਮ ਆ।
ਦੰਦ ਦੁੰਦ ਵੀ ਬੜੇ ਕਾਇਮ ਆ।
ਹਾਂ
ਹਾਂਜੀ,
ਵੇਲਾ ਬੱਚੀ ਚਡਾਉਂਦੀ ਆ, ਜੋਰੀ ਬੜੀ ਆ ਸੰਧੂ ਸਾਹਿਬ।
ਆਹੋ, ਮੈਂ ਨਾ ਬੜਾ ਜ਼ੋਰ ਕੇ।
ਲੈ।
ਹਾਂ
ਦੰਦ ਦੁੰਦ ਪੂਰੇ ਕਾਇਮ ਆ।
ਹਾਂ ਪੂਰੇ ਦੰਦ, ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਆ। ਅੱਛਾ ਜੱਸ ਭਾਈ, ਇੱਕ ਆਪਣੇ ਕੋਲ ਲਾਸਟ ਦੇ ਵਿੱਚ ਇਹ ਵੀ ਬੈੜ ਤਾਜੀ ਸੂਈ ਆ।
ਹਾਂਜੀ, ਇਹ ਵੀ ਸੂਈ ਹੈ ਜੀ।
ਠੀਕ ਆ, ਇਹਦਾ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ ਸੂਈ ਨੂੰ ਕੋਈ ਛੇ ਤੋਂ ਸੱਤ ਦਿਨ ਇਹਨੂੰ ਵੀ ਹੋ ਹੀ ਗਏ ਤਕਰੀਬਨ।
ਛੇ ਤੋਂ ਸੱਤ ਕੁ ਦਿਨ।
ਹਾਂਜੀ।
ਠੀਕ ਹੈ ਜੀ।
ਹਾਂਜੀ, ਇਹ ਇਹ ਵੱਛਾ ਜੀ।
ਤੇ ਬੱਚਾ ਮਗਰ ਦਾ ਕੀ ਬੱਚਾ?
ਇਹਦੀ ਇੱਕ ਗੱਲ ਇਹ ਹੈ ਜੀ, ਇਹਦੇ ਜਿੱਥੋਂ ਲਈ ਉਹ ਬੱਚਾ ਨਹੀਂ ਛੱਡਦੇ, ਬਾਲਟੇ 'ਚ ਪਿਆਉਂਦੇ ਰਹੇ ਜੀ।
ਹਾਂ ਹਾਂ, ਬਾਲਟੀ 'ਚ।
ਹਾਂਜੀ, ਉਹਨਾਂ ਕੇ
ਕੋਈ ਨਹੀਂ, ਭਾਵੇਂ ਪਾ ਵੀ ਦੇਈਏ, ਕੋਈ ਗੱਲ ਨਹੀਂ, ਚੁੰਗਦਾ ਬੱਚਾ।
ਤੇ ਪਰ ਇਹ ਆ ਉਹ ਭਾਵੇਂ ਮੱਝਾਂ ਥੱਲੇ ਵੀ ਨਹੀਂ ਛੱਡਦੇ ਰਹੇ, ਉਹਨਾਂ ਵੀ ਇਹ ਪਹਾੜੇ ਤੇ ਸਾਰਾ ਕੀਤਾ ਜੀ।
ਹੂੰ
ਤੇ ਫਿਰ ਮਗਰਲੀਆਂ ਲੱਤਾਂ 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 ਨੂੰ ਨਾ ਮੱਝਾਂ ਨੂੰ ਵੀ ਪਾਉਂਦੇ ਵੰਗਾ।
ਠੀਕ ਹੈ। ਵੰਗਾ ਪਾ ਵੰਗਾ ਪਾਉਂਦੇ ਆ।
ਹਾਂਜੀ।
ਠੀਕ ਆ। ਆ ਛੇ ਸੱਤਾਂ ਦਿਨਾਂ ਦੀ ਸੂਈ ਆ।
ਹਾਂਜੀ,
ਠੀਕ ਆ। ਤੇ ਕਿੰਨਾ ਕੁ ਦੁੱਧ ਹੋਊਗਾ?
ਇਹਦੇ ਥੱਲੇ ਬਾਰਾਂ ਲੀਟਰ ਤਿਆਰ ਹੈ।
ਬਾਰਾਂ ਲੀਟਰ।
ਹਾਂਜੀ,
ਹੂੰ ਲਿਆਓ ਜੀ, ਇਹ ਵੀ ਖੋਲ ਕੇ ਦਿਖਾ ਦਈਏ। ਸੂਆ ਹੋਵੇਗਾ ਵੀ ਤੀਜਾ ਕਿ ਜੀ?
ਤੇ ਜਾਂ ਉਹ ਦੂਜਿਆਂ ਤੇ ਆਪਾਂ ਤੀਜੇ ਕਰਕੇ ਲਈ ਹੈ ਜੀ।
ਠੀਕ ਆ ਜੀ।
ਹਾਂਜੀ,
ਸੋ ਦੂਜਾ ਸੂਆ ਦੋਸਤੋ ਅੱਗੋਂ ਵੀਰਾਂ ਦਾ ਵੀ ਖਰੀਦੀ ਆ, ਕੋਈ ਤੀਜਾ ਸੂਆ ਮੰਨ ਸਕਦਾ, ਠੀਕ ਆ। ਤੇ ਸੂਈ ਨੂੰ ਟਾਈਮ ਜਿਹੜਾ ਦੋਸਤੋ ਬੇਸ਼ੱਕ ਕੋਈ ਛੇ ਤੋਂ ਸੱਤ, ਛੇ ਸੱਤ, ਇੱਕ ਹਫਤਾ ਤੁਸੀਂ ਮੰਨ ਸਕਦੇ ਜੀ। ਮਗਰ ਵੱਛਾ ਤੇ ਬਾਰਾਂ ਕਿਲੋ ਦੁੱਧ ਹਾਜ਼ਰ, ਠੀਕ ਆ। ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਬਿਲਕੁਲ ਲੰਬਾਈ ਦੇ ਵਿੱਚ ਲੰਬਾ ਥਣ ਆ, ਮੁੱਠੀ।
ਥਣ ਥੁਣ ਬੜਾ ਸੋਹਣਾ ਜੀ, ਏਦਾਂ ਹੀ ਵੰਗਾ ਪਾ ਕੇ ਬਹਿ ਜਾਣਾ।
ਹੂੰ ਠੀਕ ਹੈ।
ਹਾਂਜੀ, ਕੋਈ ਪਹਾੜਾ ਨਹੀਂ, ਕੋਈ ਛਾੜਾ।
ਲਓ ਜੀ, ਇਹਦਾ ਕੀ ਮੁੱਲ ਕਰਦੇ ਆ ਬਾਈ ਜੱਸ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆ। ਇੱਕ ਗੱਲ ਹੋਰ ਵੀ ਆ ਜੀ, ਇੱਧਰ ਆਓ।
ਹਾਂ ਹਾਂ
ਆਹ ਜਿਹੜਾ ਥਣ ਆ ਨਾ ਗਾੜਲਾ, ਇਹਦੇ ਆਵੇ ਸਰੂ ਆ, ਆਵੇ ਪਤਾ ਨਹੀਂ ਲੱਗਦਾ, ਦੱਸਾਂਗੇ ਤਾਂ ਪਤਾ ਲੱਗੂਗਾ।
ਆ ਅੱਛਾ, ਆ ਉਹ ਮਾੜੀ ਜੀ ਮਾਰ ਧਾਰ ਸਿਮ ਦਾ ਹੈ।
ਹਾਂ, ਸਿਮ ਦਾ ਮਤਲਬ ਹੱਥ ਦੇ ਨਾਲ ਸਿਮ ਦਾ ਆਪਾਂ
ਹਾਂ ਹਾਂ, ਮੁੱਠੀ ਭਰੀਏ ਤੇ ਇਹ ਨਾਲ ਕਿੰਨਾ ਕੁ ਸਿਮ ਦਾ ਕਿ ਦੋ ਤੋਂ ਚਾਰ ਧਾਰਾਂ ਆਉਂਦਾ ਕਿ ਲਗਾਤਾਰ ਹੀ?
ਇੱਧਰ ਉਦਾਂ ਨਹੀਂ ਕੋਈ ਗੱਲ, ਵੇਖਣ ਨੂੰ ਨਹੀਂ ਪਤਾ ਲੱਗਣਾ।
ਹਾਂ ਨਾ ਨਹੀਂ ਆਇਆ।
ਆਇਆ
ਆ ਮੁੱਠੀ ਗਿੱਲੀ ਹੋ ਗਈ ਹੋਣੀ ਤਰ੍ਹਾਂ।
ਨਾ, ਦੱਸਾਂਗੇ ਤੇ ਆਊਗਾ।
ਅੱਛਾ, ਦੱਸਾਂਗੇ ਤਾਂ ਆਊਗਾ। ਕੋਈ ਕਿਸੇ
ਪਰ
ਜਾਨ ਬੰਦਾ
ਦੀ ਪਕੜ ਕਿਸੇ ਦੀ ਪਕੜ ਉਸ ਹਿਸਾਬ ਨਾਲ ਹੋਈ ਤਾਂ ਫੇਰ ਆਊਗਾ।
ਸਰੂ ਨਾਲ ਹੈਗਾ ਵਾ, ਉਹ ਦੱਸਣਾ ਪੈਣਾ ਸਾਨੂੰ।
ਫੇਰ ਆਊਗਾ।
ਜੇ ਮੁੱਠੀ ਪੂਰੀ ਆਪਾਂ ਕਵਰ ਕਰਦੇ ਆ, ਦਾਬ ਆਉਂਦੀ ਫਿਰ ਨਹੀਂ ਚੱਲਣਾ ਵੀ।
ਹਾਂ, ਇਹ ਨਹੀਂ ਆਪਾਂ, ਹਾਂ ਇਹ ਦੱਸ ਕੇ ਦਵਾਂਗੇ ਜੀ, ਇਹਨਾਂ ਨਹੀਂ ਤਾਂ ਕੋਈ ਦੱਸਦਾ ਨਹੀਂ ਅੱਜ ਕੱਲ੍ਹ ਜੀ।
ਬਿਲਕੁਲ। ਲਓ ਜੀ, ਬਿਲਕੁਲ ਦੋਸਤੋ, ਗੱਲ ਛੋਟੀ ਜਿਹੀ ਹੈ, ਕਈ ਨਾ ਚੀਜ਼ ਆਪਾਂ ਵੀ ਦਿਖਾ ਕੇ ਚਲੇ ਜਾਣਾ, ਪਰ ਅੱਗੋਂ ਮਾਲਕ ਓਨਰ ਚਾਹੇ ਵਪਾਰੀ ਵੀਰ ਦੀ ਗੱਲ ਕਰਕੇ ਦੱਸਿਆ ਫਰਕ ਜਿਹੜਾ ਪਤਾ ਲੱਗ ਜਾਂਦਾ ਚੀਜ਼ ਦਾ, ਠੀਕ ਆ ਜੀ।
ਹਾਂਜੀ ਹਾਂਜੀ, ਦੱਸਿਆ ਪਤਾ ਲੱਗਣਾ, ਉੱਦਾਂ ਨਹੀਂ ਪਤਾ ਲੱਗ।
ਹੁਣ ਹਰ ਇੱਕ ਭੈਣ ਭਰਾ ਦੇ ਧਿਆਨ 'ਚ ਆ ਚੀਜ਼।
ਹਾਂਜੀ,
ਤੇ ਦੁੱਧ ਬਾਰਾਂ ਆਪਾਂ ਚਵਾ ਦਾਂਗੇ ਤੇ ਕੀ।
ਮੈਂ ਨਾ ਜਿਹੜਾ ਭਾਵੇਂ ਕੋਈ ਤਿੰਨ ਕੋਈ ਤਿੰਨ ਟਾਈਮ ਚੋਲੇ, ਭਾਵੇਂ ਕੋਈ ਚਾਰ ਟਾਈਮ ਚੋਲੇ।
ਬਿਲਕੁਲ ਝੂਠ ਵਾਲੀ ਨਹੀਂ ਸੰਧੂ ਸਾਹਿਬ ਗੱਲ, ਇਹ ਦੁੱਧ ਪੱਕਾ ਬਾਰਾਂ ਕਿਲੋ ਤਿਆਰ ਆ। ਜਨਾਨੀ ਕੋਲ ਸੀ, ਬੁੱਢੇ ਬੁੱਢੜੀ ਕੋਲ ਸੀ, ਉਹ ਬੱਚਾ ਤਦ ਨਹੀਂ ਛੱਡਦੇ, ਉਦਾਂ ਨਹੀਂ ਕੋਈ ਵੀ ਇਹੋ ਜਿਹਾ ਚੱਕਰ।
ਹੂੰ
ਹਾਂਜੀ
ਹਾਂਜੀ,
ਠੀਕ ਆ, ਬਾਕੀ ਆਪਦਾ ਕੋਈ ਛੱਡ ਕੇ ਤਸੱਲੀ ਵੀ ਕਰੇ ਹੈਂ।
ਹਾਂਜੀ, ਜਿੱਦਾਂ
ਤੇ ਭੁੱਖੀ ਮਰੀ ਸੰਧੂ ਸਾਹਿਬ, ਪੱਠੇ ਖਾਈ ਜਾਂਦੀ, ਕੱਲ ਦੀ ਆਈ ਵੇਲੋ।
ਇਹਨੇ ਦੁੱਧ ਜ਼ਿਆਦਾ ਨਹੀਂ ਤੇ ਚੌਦਾਂ ਪੰਦਰਾਂ ਕਿਲੋ ਇਹੋ ਜਿਹੀ ਬੈਠ ਨੂੰ ਦੀ ਜਾਂਦਾ ਜੀ।
ਹੂੰ ਲਓ ਜੀ, ਇਹ ਸਵਰਗ 'ਚ ਆ ਗਈ ਵਿਚਾਰੀ ਕੀ
ਹਾਂਜੀ,
ਹਾਂਜੀ, ਤਾਂ ਕਰਕੇ ਤੇ ਫਿਰ ਚੋਂ ਚੂਨ ਵਾਲੀ ਪੋਲੀ, ਭਾਵੇਂ ਨਿਗਾਹ ਨਿਆਣਾ ਭਾਲੋ।
ਹੈਂ। ਤੇ
ਹਾਂਜੀ, ਪੋਲੀ।
ਠੀਕ ਆ।
ਹਾਂਜੀ,
ਤੇ ਜੱਸ ਬਾਈ ਕਿੱਥੋਂ ਕੁ ਤੱਕ ਦੇ ਦੇਣੀ ਭੈਣ ਭਰਾਵਾਂ ਨੂੰ ਇਹ?
ਮੁੱਲ ਤੇ ਵੇਖੋ ਜੀ, ਭਾਵੇਂ ਇਹਦਾ ਵੀ ਚਾਲੀ ਕਰ ਲਈਏ, ਪੈਂਤੀ ਹਜ਼ਾਰ ਦੀ ਹਾਂ ਨਾ ਦੇਣਾ।
ਹਾਂ, ਪੈਂਤੀ ਦੀ।
ਹਾਂਜੀ,
ਕਰਦੇ ਖੁੱਲੀ ਛੋੜ ਤਿੰਨ ਹਜ਼ਾਰ ਹੀ ਸੰਧੂ ਸਾਹਿਬ ਇਹਦਾ ਵੀ ਜਾਣਦੇ।
ਮੈਂ ਬੱਤੀ
ਹਾਂ, ਉਹ ਨਹੀਂ ਜੀ ਆਪਾਂ ਉੱਥੇ ਸੌਦੇ ਕਰਾ ਸਕਦੇ, ਇੱਥੇ ਵੀ ਖੁੱਲਾ ਹੀ ਆ ਸੌਦਾ।
ਚਲ ਚਲੋ ਕੋਈ ਨਹੀਂ, ਇਹਨਾਂ ਦੀ ਤਾਂ ਹੋਣੀ ਹੁੰਦੀ ਆ,
ਬੱਤੀ ਹਜ਼ਾਰ,
ਹਾਂ
ਚੱਲਣ ਦੋ।
ਬੱਤੀ ਹਜ਼ਾਰ।
ਬੱਤੀ ਹਜ਼ਾਰ ਦੀ ਹਾਂ ਨਾ ਇਹ ਚੋਂ ਨਹੀਂ, ਇਹ ਚੋਂ ਛੋਟ।
ਹੂੰ ਉਹ ਮਗਰਲਾ ਵੀਰ ਤਾਂ ਮੈਂ ਨਾਲ ਹੀ ਭਾਲਾਂ ਆਪਦੇ।
ਹਾਂਜੀ,
ਪ੍ਰਤਾਪ ਭਾਈ, ਤੂੰ ਤਾਂ ਮੇਰੇ ਨਾਲ ਹੀ ਚੱਲ
ਠੀਕ ਆ ਸੰਧੂ ਸਾਹਿਬ, ਠੀਕ ਆ।
ਐ ਨੀ ਐ ਨੀ ਐ ਨੀ ਐ ਨੀ ਕੋਈ ਛੋੜ ਨਹੀਂ ਕਰਦਾ।
ਬਾਈ, ਮੈਂ ਨਾ ਵੀ ਜਿਹੜਾ ਬੋਲਦਾ ਸਿੱਧਾ ਹੀ। ਆਪਾਂ ਪ੍ਰਤਾਪ ਭਾਈ ਗੱਲ ਪਕਾਉਣੀ ਨਹੀਂ ਕਿਸੇ ਨਾਲ ਵੀ ਤੇਰਾ ਮੇਰਾ ਇੰਨੇ ਦਾ ਹੋ ਗਿਆ ਤਾਂ ਇੰਨੀ ਮੈਂ ਛੱਡਤੀ, ਇੰਨੀ ਛੋਟ ਹੋ ਗਈ ਵੀ
ਨਹੀਂ ਠੀਕ ਹੈ, ਨਹੀਂ ਨਹੀਂ
ਨਾ ਜੀ ਨਾ ਨਾ, ਸਿੱਧਾ ਹੀ
ਸਿੱਧਾ ਹੀ
ਕੋਈ ਗੱਲ ਨਹੀਂ, ਸਿੱਧਾ
ਸਿੱਧਾ
ਉਹਨਾਂ ਦੇ ਦੱਸਣ ਤੋਂ ਬਾਅਦ ਆਪਦੀ ਮਰਜ਼ੀ ਨਾਲ ਸਿੱਧਾ ਹੀ।
ਸਿੱਧਾ ਹੀ ਸਾਹਿਬ, ਸਿੱਧਾ ਹੀ।
ਨਾ ਆਪਦੀ।
ਲਓ ਜੀ।
ਇਹ ਨਹੀਂ ਇਹਨਾਂ ਮੰਨ ਲਾ ਅਸੀਂ ਰਾਇ ਕੀਤੀ ਉਹ ਪਰ ਨਹੀਂ।
ਇਹ ਨਾ ਸੰਧੂ ਸਾਹਿਬ ਗੱਲ ਇਹ ਆ, ਮੇਰੇ ਪਿੰਡ ਵੀ ਚਲੋ ਕੈਰੋਂ ਤੋਂ ਵੀ ਵਪਾਰੀ ਹੈਗੇ ਵੀਰ ਸਤਨਾਮ ਸੋਨਾ, ਮੈਂ ਬਹੁਤ ਕਾਫੀ ਚਿਰ ਰਿਹਾ ਹੈ, ਤੇ ਇਹ ਮੇਰਾ ਵੀਰ ਹੁਣ ਮੇਰੇ ਕੋਲ ਆਉਂਦਾ ਜਾਂਦਾ ਵਾ ਤੇ ਪੁੱਛ ਰਹੇ ਨੂੰ ਮਾਲ ਮੈਂ ਸਿੱਧਾ ਹੀ,
ਹੂੰ
ਹੂੰ
ਬਿਲਕੁਲ।
ਪਿੰਡ ਵਾਲੇ ਵੀ ਭਾਜੀ ਇੰਨਾ ਮੈਨੂੰ ਮਾਲ ਦੱਸਦੇ ਕੋਈ ਹਿਸਾਬ ਨਹੀਂ, ਮੇਰੇ ਸਿੱਧੇ ਹੀ ਸੱਟੇ ਆ।
ਹੂੰ
ਇਹਨੇ ਇਹਨੇ ਮੰਨ ਲਾ।
ਚੱਲਣ ਦੇ, ਮੈਂ ਦੋ ਦੋ ਚਾਰ ਚਾਰ ਹਜ਼ਾਰ ਦੀਆਂ ਸੱਟਾਂ ਲਾਉਣੀਆਂ, ਇਹ ਆਖੂਗਾ ਖਲੋ ਜਾ।
ਹੂੰ
ਮੈਂ ਕਿਹਾ ਤੈਨੂੰ ਦਊ ਡੰਗਰ ਕਮਾਈ, ਨਾ ਦੇਣ ਵਾਲੀ ਨਹੀਂ ਗੱਲ, ਤੂੰ ਜੇਰਾ ਲੈ।
ਹੂੰ ਬਿਲਕੁਲ।
ਹਾਂਜੀ
ਹਾਂ
ਚਲੋ ਨਾਲੇ ਅੱਗੇ ਵੀ ਤੁਸੀਂ ਸਵੱਲਾ ਪਸ਼ੂ ਗਾਂ ਵੀ ਆਪਾਂ ਗਾਂ ਚੰਗਾ
ਹਾਂ ਹਾਂਜੀ
ਹਾਂਜੀ, ਇਹ
ਪਹੁੰਚਾਉਣਾ, ਇਹ ਨਹੀਂ ਵੀ ਆਪ ਘੱਟ ਆਪਾਂ ਨੂੰ ਨਫੇ 'ਚ
ਹਾਂਜੀ ਹਾਂਜੀ
ਹਾਂਜੀ
ਮਿਲਿਆ, ਥੋੜਾ ਘੱਟ ਮਿਲਿਆ ਤੇ ਆਪਾਂ ਗਾਂ ਉਨੀ ਛਿੱਲ ਲਾਉਣੀ ਆ, ਉਹਨਾਂ
ਬਿਲਕੁਲ।
ਹਾਂਜੀ, ਇਹਨਾਂ ਭਾ ਵੈੜਾਂ ਦਾ ਇੰਨਾ
ਤੁਸੀਂ ਗਾਂ ਵੀ ਜਾਇਜ਼ ਦੇ ਦੇਣਾ।
ਭਾਈ ਤਦੇ ਭਾਜੀ ਆਖਣ ਡਿਆ ਪਤਲੀ ਕਮਾਈ ਕਰੀ ਜਾ, ਫਿਰ ਅਗਲਿਆਂ ਨੇ ਵੀ ਵੇਖਣੀਆਂ ਵੀਡੀਓ ਸਾਰਿਆਂ ਨੇ,
ਭਾਅ ਨਹੀਂ ਕੋਈ ਪਾਉਂਦਾ।
ਹਾਂ
ਹਾਂਜੀ
ਜਿੱਥੋਂ ਆਏ ਦੋ ਦੋ ਤਿੰਨ ਤਿੰਨ ਹਜ਼ਾਰ ਦੀ ਭਾਜੀ ਕੋਈ ਗੱਲ ਨਹੀਂ ਹੁੰਦੀ। ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਚਲੋ ਇੰਨਾ ਹੱਕ ਵੀ ਹੁੰਦਾ ਜੀ, ਠੀਕ ਆ।
ਬਿਲਕੁਲ ਜੀ।
ਤੇ ਬਾਕੀ ਪਸ਼ੂ ਵੀ ਦੱਸ ਕੇ ਤੁਹਾਡੇ ਦੁਆਰਾ ਦਿੱਤਾ ਜਾਂਦਾ।
ਹਾਂਜੀ
ਤੇ ਜੱਸ ਭਾਈ ਅੱਜ ਇੰਨੇ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਬੋਲ ਦਿਓ ਆਪਣੇ।
ਹਾਂਜੀ, ਨੰਬਰ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਜੀ, ਸੈਂਤੀ ਦੋ ਅੜਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜੱਸ, ਪਿੰਡ ਚੰਬਲ। ਦੋਸਤੋ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ। ਨੌਸ਼ਹਿਰਾ ਪੰਨੂ, ਨੌਸ਼ਹਿਰਾ ਪੰਨੂਆਂ ਤੋਂ ਵੀ ਥੋੜੀ ਦੂਰੀ ਆ ਪਿੰਡ ਦੀ। ਸੇਰੋਂ ਵਾਲਾ ਟੋਲ ਪਲਾਜ਼ਾ ਜਿਹੜਾ ਦੋਸਤੋ ਬਿਲਕੁਲ ਉਸ ਤੋਂ ਪਹਿਲਾਂ ਇੱਕ ਜਿਹੜਾ ਹਰੀਕੇ ਪੱਤਣ ਤੋਂ ਜੇਕਰ ਆਪਾਂ ਆਉਂਦੇ ਆ, ਟੋਲ ਪਲਾਜ਼ਾ ਬਿਲਕੁਲ ਲੰਘਣ ਤੋਂ ਕ੍ਰੋਸ ਕਰਨ ਤੋਂ ਪਹਿਲਾਂ ਜਿਹੜਾ ਗੇਟ ਆ ਪਿੰਡ ਚੰਬਲ ਦਾ ਆਉਂਦਾ, ਉਸ ਗੇਟ ਰਾਹੀਂ ਤੁਸੀਂ ਜਿਹੜੀ ਦੋਸਤੋ ਐਂਟਰੀ ਕਰਦੇ ਹੋ ਤਾਂ ਪਿੰਡ ਦੋਸਤੋ ਚੰਬਲ ਪਹੁੰਚ ਜਾਓਗੇ। ਤੇ ਪਿੰਡ ਚੰਬਲ ਪਹੁੰਚਣ ਤੋਂ ਪਹਿਲਾਂ ਵੀਰ ਹੋਣਾ ਦੀਆਂ ਬਾਹਰ ਬਾਈਕਾਂ ਢਾਣੀਆਂ ਹੈਗੀਆਂ, ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।